ਮੇਰੇ ਪਾਤਸ਼ਾਹ ਨੇ ਪੁੱਛਿਆ, ਭਾਈ ਜੈਤਿਆ, ਦੱਸ, ਜਦੋਂ ਦਿੱਲੀ ਦੇ ਵਿੱਚ ਮੇਰੇ ਪਿਤਾ ਨੇ ਸੀਸ ਦਿੱਤਾ, ਉੱਥੇ ਸਿੱਖ ਖੜੇ ਸੀ? ਭਾਈ ਜੈਤਾ ਕਹਿੰਦਾ, ਮਹਾਰਾਜ, ਖੜੇ ਸਨ। ਪਾਤਸ਼ਾਹ ਕਹਿੰਦੇ, ਹਿੰਦੂ ਖੜੇ ਸੀ? ਭਾਈ ਜੈਤਾ ਕਹਿੰਦਾ, ਮਹਾਰਾਜ, ਖੜੇ ਸੀ। ਸੱਚੇ ਪਾਤਸ਼ਾਹ ਕਹਿੰਦੇ, ਮੁਸਲਮਾਨ ਖੜੇ ਸੀ? ਭਾਈ ਜੈਤਾ ਕਹਿੰਦਾ, ਮਹਾਰਾਜ, ਖੜੇ ਸੀ। ਸੱਚੇ ਪਾਤਸ਼ਾਹ ਕਹਿੰਦੇ, ਭਾਈ ਜੈਤਿਆ, ਈਸਾਈ ਖੜੇ ਸੀ? ਭਾਈ ਜੈਤਾ ਕਹਿੰਦਾ, ਹਾਂ ਮਹਾਰਾਜ, ਖੜੇ ਸੀ। ਸੱਚੇ ਪਾਤਸ਼ਾਹ ਕਹਿੰਦੇ, ਕੋਈ ਬੋਲਿਆ? ਜਦੋਂ ਪਿਤਾ ਨੇ ਸੀਸ ਦਿੱਤਾ ਹੈ, ਧੜ ਵੱਖਰਾ ਹੋ ਗਿਆ, ਸੀਸ ਵੱਖਰਾ ਹੋ ਗਿਆ, ਚਾਂਦਨੀ ਚੌਂਕ ਦੇ ਵਿੱਚ ਗੁਰੂ ਨਾਨਕ ਦੀ ਗੱਦੀ ਦੇ ਨੌਵੇਂ ਵਾਰਸ ਦਾ ਖੂਨ ਡੁੱਲਿਆ ਹੈ, ਧੜ ਇੱਕ ਪਾਸੇ ਪਿਆ ਹੈ।